ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ ਭੀਖੀ ਦੇ ਬੱਸ ਸਟੈਂਡ ਦਾ ਹਾਲ। ਅੱਜ ਅਸੀਂ ਭੀਖੀ ਦੇ ਬੱਸ ਸਟੈਂਡ ਵਿੱਚ ਪਹੁੰਚੇ, ਜਿੱਥੇ ਆਹ ਦੇਖ ਲਓ ਸਵਾਰੀਆਂ ਧੁੱਪੇ ਖੜੀਆਂ ਨੇ। ਚਾਲੀ ਬਿਆਲੀ ਡਿਗਰੀ ਦਾ ਤਾਪਮਾਨ ਹੈ। ਸਵਾਰੀਆਂ ਨੇ ਜਿਹੜੀਆਂ ਉਹ ਬਿਲਕੁਲ ਧੁੱਪ 'ਚ ਖੜੀਆਂ ਨੇ। ਜਿੱਥੇ ਸਵਾਰੀਆਂ ਦੇ ਬੈਠਣ ਦੀ ਜਗ੍ਹਾ ਹੈ, ਉੱਥੇ ਆਹ ਦੇਖੋ ਟੁੱਟੀ ਫੁੱਟੀ ਜਗ੍ਹਾ ਪਈ ਹੈ। ਆਹ ਲੋਕ ਮੋਟਰਸਾਈਕਲ ਸਵੇਰੇ ਹੀ ਖੜ੍ਹੇ ਕਰ ਜਾਂਦੇ ਨੇ। ਆਹ ਜਿੱਥੇ ਸਵਾਰੀਆਂ ਦੇ ਬੈਠਣ ਦੀ ਜਗ੍ਹਾ ਬਣਾਈ ਹੈ, ਉੱਥੇ ਪੱਖਿਆਂ ਥੱਲੇ ਮੋਟਰਸਾਈਕਲ ਚੱਲੀ ਜਾਂਦੇ, ਪੱਖੇ ਚੱਲੀ ਜਾਂਦੇ ਨੇ ਅਤੇ ਉਹਨਾਂ ਦੇ ਥੱਲੇ ਮੋਟਰਸਾਈਕਲ ਖੜ੍ਹਾ ਕੇ ਲੋਕ ਪਤਾ ਨਹੀਂ ਕਿੱਧਰ ਨੂੰ ਗਏ। ਕਮੇਟੀ ਵਾਲੇ ਕੋਈ ਕਾਸੇ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ। ਸਵਾਰੀਆਂ ਬੈਠੀਆਂ ਨੇ, ਨਾ ਇੱਥੇ ਪੱਖੇ ਚੱਲਦੇ ਨੇ। ਜਿੱਥੇ ਸਵਾਰੀਆਂ ਦੇ ਲੋਕਾਂ ਦੇ ਬੈਠਣ ਦੀ ਜਗ੍ਹਾ, ਉੱਥੇ ਲੋਕਾਂ ਨੇ ਦੁਕਾਨਾਂ ਬਣਾ ਰੱਖੀਆਂ ਨੇ। ਕਿਸੇ ਨੇ ਕਾਸੇ ਦੀ ਦੁਕਾਨ ਲਾ ਰੱਖੀ ਹੈ। ਕਮੇਟੀ ਵਾਲੇ ਇਹਨਾਂ ਤੋਂ ਪੈਸੇ ਲੈ ਜਾਂਦੇ ਨੇ। ਇਹ ਇੱਥੇ ਲੋਕ ਵਿਚਾਰੇ ਧੁੱਪੇ ਮਰਦੇ ਨੇ। ਇਹ ਦੁਕਾਨਾਂ ਲਈ ਛਾਵੇਂ ਆਰਾਮ ਨਾਲ ਬੈਠੇ ਨੇ। ਇੱਥੋਂ ਦੀ ਸਫਾਈ ਦਾ ਬੁਰਾ ਹਾਲ ਹੈ। ਆਹ ਦੇਖ ਲਓ ਸਫਾਈ। ਆਹ ਉੱਪਰ ਇੱਥੇ ਬਾਥਰੂਮ ਬਣੇ ਹੋਏ ਨੇ। ਇਹਨਾਂ 'ਚੋਂ ਇੰਨੀ ਸਮੈਲ ਆਉਂਦੀ ਹੈ ਵੀ ਇੱਥੇ ਖੜ੍ਹਨਾ ਵੀ ਮੁਸ਼ਕਿਲ ਹੈ। ਆਹ ਦੇਖ ਲਓ ਸਾਰੀ ਕਮੇਟੀ ਦਾ, ਸਾਰੇ ਇਹਦਾ ਹਾਲ, ਸਾਰੇ ਬੱਸ ਸਟੈਂਡ ਦਾ ਇਹ ਹਾਲ ਨੇ ਜੀ ਇੱਥੇ। ਆਹ ਦੇਖ ਲਓ ਵਾਸ਼ ਬੇਸਿਨ, ਆਹ ਫਲੱਸ਼ ਬਣੀ ਹੋਈ ਹੈ। ਕਿਤੇ ਕੋਈ ਦਰਵਾਜ਼ਾ ਨਹੀਂ, ਕਿਤੇ ਕੋਈ ਖਿੜਕੀ ਨਹੀਂ। ਇੱਕ ਇੱਕ ਹੋਰ ਹੈਰਾਨੀ ਦੀ ਗੱਲ ਇਹ ਹੈ, ਤੁਹਾਨੂੰ ਦਿਖਾਉਂਦੇ ਹਾਂ ਵੀ ਆਹ ਨੰਗੀਆਂ ਤਾਰਾਂ ਪਈਆਂ ਨੇ, ਹਾਈ ਵੋਲਟੇਜ ਤਾਰਾਂ ਨੇ ਇਹ। ਜਿੱਥੇ ਪਾਣੀ ਪੀਣ ਦੀ ਇੱਕੋ ਇੱਕ ਟੂਟੀ ਲੱਗੀ ਹੋਈ ਹੈ, ਉੱਥੇ ਬੱਚੇ, ਬੁੱਢੇ, ਜਵਾਨ ਜੋ ਵੀ ਪਿਆਸਾ ਇੱਥੇ ਪਾਣੀ ਪੀਂਦਾ, ਇਹ ਤੋਂ ਕੁਛ ਹੀ ਦੂਰੀ 'ਤੇ ਬਿਲਕੁਲ ਨਾਲ ਸਿਰ ਦੇ ਨੰਗੀਆਂ ਤਾਰਾਂ ਜਾ ਰਹੀਆਂ ਨੇ, ਜਿਹਤੇ ਬਾਈ ਚਾਂਸ ਕਿਤੇ ਵੀ ਵੇਲੇ ਕੁਵੇਲੇ ਕਿਸੇ ਬਜ਼ੁਰਗ ਦਾ, ਕਿਸੇ ਹੋਰ ਹੋਰ ਦਾ ਹੱਥ ਲੱਗ ਗਿਆ ਤਾਂ ਕੋਈ ਵੀ ਵੱਡਾ ਹਾਦਸਾ ਹੋ ਸਕਦਾ। ਪਰ ਇੱਥੇ ਕਿਸੇ ਦਾ ਕੋਈ ਧਿਆਨ ਨਹੀਂ। ਆਹ ਦੇਖ ਲਓ ਬੱਸਾਂ ਨੇ ਜਿਹੜੀਆਂ ਇਹ ਬਾਹਰ ਦੂਰ ਖੜ੍ਹ ਜਾਂਦੀਆਂ ਨੇ, ਸਵਾਰੀਆਂ ਧੁੱਪੇ ਉੱਥੇ ਭੱਜੀਆਂ ਜਾਂਦੀਆਂ ਨੇ। ਕੋਈ ਬੱਸ ਕਿਸੇ ਕਾਊਂਟਰ 'ਤੇ ਨਹੀਂ ਲੱਗਦੀ। ਸਵਾਰੀਆਂ ਨੂੰ ਹਮੇਸ਼ਾ ਭੱਜ ਨੱਠ ਕਰਨੀ ਪੈਂਦੀ ਹੈ। ਬੱਸਾਂ ਦਾ ਪਤਾ ਨਹੀਂ ਲੱਗਦਾ, ਇਕੱਠ ਬਹੁਤ ਜ਼ਿਆਦਾ ਰਹਿੰਦਾ। ਇਹ ਭੀਖੀ ਦਾ ਬੱਸ ਸਟੈਂਡ ਦੇ ਹਾਲ ਨੇ ਜੀ। ਆਹ ਦੇਖ ਲਓ ਸਾਰੀਆਂ ਸਵਾਰੀਆਂ ਕਿੱਥੇ ਖੜ੍ਹੀ ਹੈ, ਬੱਸ ਸਟੈਂਡ ਕਿੱਥੇ ਹੈ, ਬੱਸ ਕਿੱਥੇ ਲੱਗੀ ਖੜ੍ਹੀ ਹੈ। ਆਹ ਦੇਖ ਲਓ ਸਾਰੇ ਹਾਲ। ਜਦੋਂ ਇੱਥੇ ਸਾਰੇ ਬਾਰੇ ਗੱਲਬਾਤ ਕੀਤੀ ਤਾਂ ਇੱਥੇ ਲੋਕਾਂ ਦਾ ਕਹਿਣਾ ਸੀ ਵੀ ਇੱਥੇ ਕੋਈ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ। ਬੱਸਾਂ ਤੋਂ ਅੱਡਾ ਫੀਸ ਲਈ ਜਾਂਦੀ ਹੈ, ਜਿਹੜੀ ਪਹਿਲਾਂ ਪੰਜ ਰੁਪਏ ਸੀ ਉਹ ਹੁਣ ਦਸ ਰੁਪਏ ਕਰਤੀ ਕਮੇਟੀ ਨੇ, ਪਰ ਪ੍ਰਬੰਧ ਇੱਥੇ ਕਿਸੇ ਚੀਜ਼ ਦਾ ਨਹੀਂ ਹੈ।
ਆਹ ਦੇਖ ਲਓ, ਦੂਰ ਦੂਰ ਤੱਕ ਸਾਨੂੰ ਬੱਸਾਂ, ਲਗਭਗ ਦਸ ਹਜ਼ਾਰ ਰੁਪਈਆ ਦੁਕਾਨਾਂ ਤੋਂ ਅੱਡਾ ਫੀਸ ਦੇ ਰੂਪ 'ਚ ਜਿਹੜੇ ਇਹ ਕਮੇਟੀ ਵਸੂਲਦੀ ਹੈ, ਪਰ ਇੱਥੇ ਪ੍ਰਬੰਧ ਕਿਸੇ ਚੀਜ਼ ਦਾ ਨਹੀਂ। ਉੱਥੇ ਸਾਨੂੰ ਸੁਖਚੈਨ ਆਤਲਾ ਜੀ ਖੜ੍ਹੇ ਮਿਲੇ, ਜਿਨ੍ਹਾਂ ਨੇ ਬੱਸ ਸਟੈਂਡ ਬਾਰੇ ਹੋਰ ਵਿਸਤਾਰ ਨਾਲ ਜ਼ਿਆਦਾ ਜਾਣਕਾਰੀ ਦਿੱਤੀ।
ਜੀ ਤੁਸੀਂ ਅੱਜ ਇੱਥੇ ਭੀਖੀ ਬੱਸ ਸਟੈਂਡ 'ਚ ਖੜ੍ਹੇ ਹੋ ਜੀ, ਕੀ ਲੱਗਦਾ ਤੁਹਾਨੂੰ ਇਹ ਜਿਹੜੀਆਂ ਸਹੂਲਤਾਂ ਜਾਂ ਜਿਹੜੇ ਕਮੇਟੀ ਪੈਸੇ ਲੈਂਦੀ ਹੈ ਉਹਦੇ ਮੁਤਾਬਕ ਪ੍ਰੋਪਰ ਨੇ ਜੀ?
ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਹੂਲਤਾਂ ਹੁਣ ਤੁਸੀਂ ਲਾ ਲਓ ਵੀ ਇੱਥੇ ਜੀ ਲਗਭਗ ਦਸ ਹਜ਼ਾਰ ਰੁਪਈਆ ਇੱਕ ਦਿਨ ਦੀ ਅੱਡੇ ਦੀ ਆਮਦਨ ਹੈ। ਪਹਿਲਾਂ ਇੱਥੇ ਪੰਜ ਰੁਪਈਆ ਹੁੰਦੀ ਸੀ ਜਿਹੜੀ ਅੱਡਾ ਫੀਸ ਹੁੰਦੀ ਸੀ, ਉਹ ਡਬਲ ਕਰਕੇ ਦਸ ਰੁਪਈਏ ਕਰਤੀ। ਪਚਾਨਵੇਂ ਬਾਈ ਕਹਿੰਦੇ ਵੀ ਇੱਥੇ ਬੱਸਾਂ ਆਉਂਦੀਆਂ ਡੇਲੀ ਦੀਆਂ, ਲਗਭਗ ਦਸ ਹਜ਼ਾਰ ਰੁਪਈਆ। ਤੇ ਸਹੂਲਤਾਂ ਤੁਸੀਂ ਆਹ ਫਰਸ਼ ਦੇਖ ਲਓ, ਰੇਹੜੀਆਂ ਅੰਦਰ ਨੇ, ਸੰਗਤ ਬਾਹਰ ਖੜ੍ਹੀ ਹੈ, ਲੋਕ ਧੁੱਪੇ ਮੱਚ ਰਹੇ ਆ। ਮੋਟਰਸਾਈਕਲਾਂ ਦੀ ਪਾਰਕਿੰਗ ਦਾ ਪ੍ਰਬੰਧ ਚਾਹੀਦਾ ਸੀ, ਮੋਟਰਸਾਈਕਲ ਪੱਖਿਆਂ ਥੱਲੇ ਹੈ, ਲੋਕ ਬਾਹਰੇ ਧੁੱਪੇ ਮੱਚ ਰਹੇ ਆ। ਪਾਣੀ ਦਾ ਕੋਈ ਪ੍ਰਬੰਧ ਨਹੀਂ। ਠੀਕ ਹੈ ਜੀ। ਜਿਹੜੀ ਅੰਗਹੀਣਾਂ ਵਾਸਤੇ ਇੱਥੇ ਫਲੱਸ ਬਣੀ ਆ, ਦੋ ਸਾਲ ਤੋਂ ਜਿੰਦਾ ਲੱਗਿਆ ਪਿਆ ਉਹਨੂੰ। ਜਿਹੜੇ ਅੱਡੇ ਵਾਲੇ ਮੁੰਡੇ ਆ, ਇਹਨਾਂ ਵਾਸਤੇ ਜਿਹੜੀਆਂ ਕੁਰਸੀਆਂ ਵਗੈਰਾ ਸੀ ਉਹ ਟੁੱਟੀਆਂ ਪਈਆਂ ਬਿਲਕੁਲ, ਕੋਈ ਪ੍ਰਬੰਧ ਨਹੀਂ ਹੈਗਾ ਕਾਹੇ ਦਾ। ਮੋਟਰਸਾਈਕਲਾਂ ਦੀ ਪਾਰਕਿੰਗ ਅਲੱਗ ਚਾਹੀਦੀ ਆ, ਉਹ ਤੋਂ ਵੀ ਇਹਨਾਂ ਨੂੰ ਆਮਦਨ ਹੋ ਸਕਦੀ ਹੈ। ਜਿਹੜਾ ਆਰ ਓ ਹੈ, ਆਰ ਓ ਦੋ ਸਾਲ ਤੋਂ ਬੰਦ ਪਿਆ, ਲਗਭਗ ਦੋ ਸਾਲ ਤੋਂ ਬੰਦ ਪਿਆ, ਕੋਈ ਪਾਣੀ ਦੀ ਸਹੂਲਤ ਨਹੀਂ ਤੇ ਦਫ਼ਤਰ 'ਚ ਪੱਖੇ ਨਹੀਂ ਹੈਗੇ। ਨੰਬਰ ਦੋ 'ਤੇ ਜਿਹੜਾ ਇੱਥੇ ਪਿੰਡਾਂ 'ਚੋਂ ਸਟੂਡੈਂਟ ਕੁੜੀਆਂ ਪੜ੍ਹਨ ਵਗੈਰਾ ਆਉਂਦੀਆਂ ਨੇ, ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ। ਚਾਹੀਦਾ ਤਾਂ ਇਹ ਸੀ ਵੀ ਇੱਥੇ ਫਾਲਤੂ ਮੰਡੀਰ ਜਿਹੜੀ ਤੰਗ ਕਰਦੀ ਉਹ ਨਾ ਹੋਵੇ, ਕੋਈ ਸਿਕਿਉਰਿਟੀ ਨਹੀਂ, ਕੁਛ ਨਹੀਂ। ਦਫ਼ਤਰ ਦੇ ਪੱਖੇ ਨਹੀਂ ਹੈਗੇ, ਮੋਟਰਸਾਈਕਲ ਵਾਲਾ ਨਹੀਂ, ਕੁਰ ਫਰਸ਼ ਤੁਸੀਂ ਆਹ ਥੱਲੇ ਦੇਖੋ ਫਰਸ਼ ਦਾ ਕੀ ਹਾਲ ਹੈ। ਹਜ਼ਾਰਾਂ ਰੁਪਈਆਂ ਦੀ ਆਮਦਨ ਹੈ, ਭ੍ਰਿਸ਼ਟਾਚਾਰ ਹੈ ਇੱਥੇ ਬਿਲਕੁਲ। ਰੁਪਈਏ ਲੈ ਕੇ ਰੇਹੜੀਆਂ ਅੰਦਰ ਲਵਾ ਰੱਖੀਆਂ, ਲੋਕ ਧੁੱਪੇ ਮੱਚ ਰਹੇ ਆ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਬੇਨਤੀ ਕਰਦਾ ਉਹਨਾਂ ਨੂੰ ਵੀ ਜਿਹੜਾ ਇੱਧਰ ਧਿਆਨ ਦਿਓ, ਤੁਸੀਂ ਬਹੁਤ ਇਸ਼ਤਿਹਾਰ ਲਵਾ ਰਹੇ ਹੋ ਪੰਜਾਬ ਦੇ ਵਿੱਚ ਵੀ ਆਹ ਕਰਤਾ ਜੀ। ਇੱਥੇ ਦੇਖ ਲਓ ਵੀ ਐਡੀ ਬਿਲਡਿੰਗ ਹੈ, ਕਰੋੜਾਂ ਰੁਪਈਆ ਤੇ ਲੱਗਿਆ, ਪਾਣੀ ਦੀ ਸਪਲਾਈ ਨਹੀਂ ਹੈਗੀ। ਪਿਛਲੇ ਪਾਸੇ ਦੇਖੋ ਪਾਣੀ ਜਦੋਂ।